ਉਹਨਾਂ ਨੇ ਗਰਦਨ ਤੋਂ ਫੜ ਕੇ ਮੈਨੂੰ ਡੰਡੇ ਨਾਲ ਕੁੱਟਿਆ ਜੀ, ਬੁਰੀ ਤਰ੍ਹਾਂ। ਡੰਡਾ ਸੀ ਉਹਨਾਂ ਕੋਲੇ, ਉਹ ਲੱਤਾਂ ਮਾਰੀਆਂ, ਮੁੱਕੇ ਮਾਰੇ, ਬਹੁਤ ਜ਼ਿਆਦਾ ਕੁੱਟਿਆ ਜੀ ਮੈਨੂੰ। ਵਜ੍ਹਾ ਜੀ ਅਸੀਂ ਬੋਲੀ ਕਰਾਣੇ ਪਏ ਜੀ ਮ- ਯਾਰਡਾਂ ਦੀ ਜਾਂ ਮੰਡੀ ਦੀ, ਕਿਉਂ ਕਰਾਉਂਦੇ ਪਏ ਹੋ? ਇਸ ਸੰਬੰਧੀ ਮੈਨੂੰ ਨੋਟਿਸ ਵੀ ਕੱਢਿਆ ਜੀ ਲਿਖਤੀ। ਚੇਅਰਮੈਨ ਸਾਹਿਬ ਦੀ ਕੋਈ ਹੋ ਨਹੀਂ ਸਕਦੀ ਕਿ ਇੰਟਿਊਸ਼ਨ ਵੀ ਬੋਲੀ ਨਾ ਕਰੋ, ਪਰ ਲੇਕਿਨ ਫਿਰ ਵੀ ਮੈਨੂੰ ਨੋਟਿਸ ਕੱਢਿਆ ਗਿਆ ਤੇ ਦੋ ਦਿਨਾਂ 'ਚ ਮੈਨੂੰ ਅਹ, ਕਿਹਾ ਕਿ ਸਪਸ਼ਟੀਕਰਨ ਦਿਓ, ਕਿਉਂ ਤੁਸੀਂ ਬੋਲੀ ਕਰਾਈ। ਉਹਦੇ 'ਚ ਬਕਾਇਦਾ ਲਿਖਿਆ ਗਿਆ ਜੀ ਵੀ ਆਹ ਬੋਲੀ ਤੁਹਾਨੂੰ ਮਨਾ ਕੀਤੀ ਗਈ ਸੀ ਕਰਾਉਣ ਵਾਸਤੇ, ਤੁਸੀਂ ਕਿਉਂ ਕਰਾਈ ਹੈ ਬੋਲੀ? ਇੰਸਪੈਕਟਰ ਇੰਸਪੈਕਟਰ ਹੀ ਅਹ, ਗਗਨ ਦੁਮੜਾ ਜੀ ਨੇ ਬੋਲੀ ਕਰਾਈ ਸੀ। ਉਹਨਾਂ ਨਾਲ ਮੇਰੀ ਗੱਲ ਹੋਈ, ਉਹ ਕਹਿੰਦੇ ਕਿ ਡੀਐਫਐਸਸੀ ਸਾਹਿਬ ਦੀ ਪ੍ਰਵਾਨਗੀ ਜੇ ਜਾਂ ਤਾਂ ਉਹ ਮਨਾ ਕਰਨ, ਅਦਰਵਾਈਜ਼ ਅਸੀਂ ਬੋਲੀ ਨਹੀਂ ਮਨਾ ਕਰ ਸਕਦੇ ਜੀ ਬੋਲੀ ਲਿਖਣ ਤੋਂ। ਉਹਨਾਂ ਨੇ ਬਕਾਇਦਾ ਸਾਰੀ ਬੋਲੀ ਲਿਖੀ ਹੈ ਜੀ। ਉਹ ਕਹਿੰਦੇ ਕਿ ਬੋਲੀ ਆਪਾਂ ਬੰਦ ਨਹੀਂ ਕਰ ਸਕਦੇ। ਮੈਂ ਚਲੋ ਚੇਅਰਮੈਨ ਸਾਹਿਬ ਨੇ ਕਿਹਾ ਜੀ, ਲੇਕਿਨ ਉਹ ਕਹਿੰਦੇ ਨਹੀਂ, ਕਹਿੰਦੇ ਆਪਾਂ ਨਹੀਂ ਕਰ ਸਕਦੇ ਕਿ ਬੋਲੀ, ਵੀ ਜ਼ਿਮੀਂਦਾਰਾਂ ਨੂੰ ਖਰਾਬ ਨਹੀਂ ਕਰਨਾਗਾ। ਚੇਅਰਮੈਨ ਸਾਹਿਬ ਲਗਾਤਾਰ ਪ੍ਰੈਸ਼ਰਾਈਜ਼ ਕਰ ਰਹੇ ਸੀ ਕਿ ਬੋਲੀ ਬੰਦ ਕੀਤੀ ਜਾਵੇ ਯਾਰਡਾਂ ਦੀ। ਕਾਰਨ ਕੁਝ ਵੀ ਹੋ ਸਕਦਾ ਜੀ, ਜੋ ਉਹਨਾਂ ਦਾ ਕੋਈ ਨਿੱਜੀ ਵੀ ਹੋ ਸਕਦਾ ਹੈ ਜਾਂ ਕੋਈ ਇੱਕ ਹੋਰ ਵੀ ਐਨੇ ਆੜਤੀਆਂ ਦੀ ਬੋਲੀ ਬੰਦ ਕਰਨੀ, ਕੋਈ ਕੁਛ ਤਾਂ ਹੋਏਗਾ ਨਹੀਂ। ਮੈਨੂੰ ਇਸ ਸੰਬੰਧੀ ਨਹੀਂ ਪਤਾ, ਲੇਕਿਨ ਮੇਰਾ ਮੇਰੇ ਬਦਲੀ ਕਰ ਦਿਓ ਜੀ, ਮੇਰੀ ਬਦਲੀ ਕਰ ਦਿਓ ਜੀ, ਮੈਂ ਇੱਥੇ ਨਹੀਂ ਰਹਿਣਾ ਚਾਹੁੰਦਾ ਜੀ। ਮੈਨੂੰ ਬਹੁਤ ਕੁੱਟਿਆ ਹੈਗਾ। ਮੈਂ ਕੀ ਕਸੂਰ ਕਰ ਲਿਆ ਵੀ ਮੈਂ ਜ਼ਿਮੀਂਦਾਰਾਂ ਦੀ ਫਸਲ ਵਿਕਾਈ ਜਾਂਦਾ? ਆਹ ਮੇਰਾ ਕਸੂਰ ਹੈ ਜੀ। ਚੇਅਰਮੈਨ ਸਾਹਿਬ ਆਮ ਆਦਮੀ ਪਾਰਟੀ ਦੇ ਹੈ ਜੀ। ਮੈਂ ਜੀ ਆਪਦੀ ਬਦਲੀ ਕਰਾਉਣਾ ਚਾਹੁੰਦਾ ਜੀ, ਮੈਂ ਬਹੁਤ ਪਰੇਸ਼ਾਨ ਹੈਗਾ ਜੀ।
ਤੇ ਕਾਰਵਾਈ ਨਹੀਂ ਕਰਾਉਣੀ?
ਕਾਰਵਾਈ ਤਾਂ ਜੀ ਸਰਕਾਰ ਆਪਦੀ ਆ, ਉਹਨਾਂ ਦੀ ਸਰਕਾਰ ਜੇ ਕਰੇਗੀ ਤਾਂ ਕਰੇਗੀ ਕਾਰਵਾਈ। ਆਪਾਂ ਹੁਣ ਕੀ ਕਹਿ ਸਕਦੇ ਜੀ? ਆਪਣੀ ਤੇ ਇਹ ਹੈ ਬੇਨਤੀ ਵੀ ਜੇ ਕਿਤੇ ਕਰਨੀ ਹੈ ਜਾਂ ਸਾਨੂੰ ਬਦਲ ਦਿਓ ਜੀ, ਤੇ ਸਾਡੀ ਸਾਰੀ ਕਮੇਟੀ ਤਿਆਰ ਹੈ ਬਦਲੀ ਕਰਾਉਣ ਨੂੰ ਜੀ। ਅਸੀਂ ਸਾਰੇ ਪਰੇਸ਼ਾਨ ਹਾਂ।
ਗਵਰਨਮੈਂਟ EMPLOYEE ਨੇ ਅਹ ਗੌਰਵ ਮੋਂਗਾ, ਤੇ ਇਹਨਾਂ ਦੇ ਕੋਈ ਅਹ, ਸੱਟਾਂ ਵੱਜੀਆਂ ਸੀ, ਕੋਈ ਹੱਥ ਤੇ ਸੱਟ ਕੋਈ ਤੇ ਪੱਟ ਤੇ ਸੱਟ ਹੈਗੀ ਸੀ, ਤੇ ਗਵਰਨਮੈਂਟ EMPLOYEE ਨੇ ਮਾਰਕੀਟ ਕਮੇਟੀ 'ਚ। ਚਾਰ ਪੰਜ ਸੱਟ ਹੈਗੀਆਂ, ਕੋਈ ਹੱਥ ਤੇ ਕੋਈ ਪੱਟ ਤੇ ਵੀ ਹੈ। ਇਹ ਮਤਲਬ ਕਿ ਆਪਾਂ ਹਲੇ ਐਕਸਰੇ ਕਰਵਾ ਕੇ ਪਤਾ ਲੱਗੇਗਾ ਆਪਾਂ ਨੂੰ ਸਹੀ ਨਾ, ਆਪਾਂ ਏਦਾਂ ਨਹੀਂ ਕਹਿ ਸਕਦੇ। ਹਾਂਜੀ ਭਾਜੀ ਭੇਜ ਰਹੇ ਆ, ਬਸ ਆਨਲਾਈਨ ਆਪਾਂ ਕਰਵਾ ਰਹੇ ਹਾਂ ਤੇ ਭੇਜ ਦਿੰਦੇ ਹਾਂ। ਅਹ ਇਹਨਾਂ ਨੇ ਦੱਸਿਆ ਕਿ ਸਾਡੇ ਮਤਲਬ ਕਿ ਕੁਝ ਬਾਂਹ ਤੇ ਵੱਜੀ ਹੈ ਤੇ ਕੁਝ ਪੱਟ ਤੇ ਵੱਜੀ ਹੋਈ ਹੈ। ਇਹ ਨਹੀਂ ਦੱਸਿਆ ਕਿ ਇਹਨਾਂ ਨੇ ਇਹ ਦੱਸਿਆ ਕਿ ਸਾਡੇ ਕੋਈ ਅਹ, ਜਾਣਕਾਰੀ ਬੰਦੇ ਹੈਗੇ ਆ ਉਹਨਾਂ ਦੇ ਵਿੱਚ ਹੀ, ਮਾਰਕੀਟ ਕਮੇਟੀ ਵਿੱਚ, ਉਹਨਾਂ ਨੇ ਮਾਰਿਆ ਸਾਨੂੰ।
ਇਹ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਜਿਹੜਾ ਇੱਕ ਗੌਰਵ ਹੈ, ਮਾਰਕੀਟ ਕਮੇਟੀ 'ਚ ਜਿਹੜਾ ਸੁਪਰਵਾਈਜ਼ਰ ਲੱਗਿਆ, ਤੇ ਇਹਨਾਂ ਦਾ ਕੋਈ ਅਹ, ਕੁਲਦੀਪ ਚੇਅਰਮੈਨ ਮਾਰਕੀਟ ਕਮੇਟੀ ਦਾ ਅਹ, ਤੇ ਉਹਨਾਂ ਨਾਲ ਕੋਈ ਲੜਾਈ ਝਗੜਾ ਹੋਇਆ, ਜਿਹਦੇ ਸਬੰਧ ਵਿੱਚ ਇਹ ਦਾਖਲ ਹੋਇਆ ਤੇ ਅਸੀਂ ਇਹਦਾ ਐਮਐਲਆਰ ਕੱਟੀ, ਉਹਦੇ ਮੁਤਾਬਕ ਜੋ ਵੀ ਇਹ ਬਿਆਨ ਲਿਖਾਏਗਾ ਉਸ ਮੁਤਾਬਕ ਕਾਰਵਾਈ ਕੀਤੀ ਜਾਏਗੀ। ਉਹ ਅੱਗੇ ਜੋ ਤਫਤੀਸ਼ ਚ ਆਏ, ਜੋ ਬਿਆਨ ਲਿਖਾਏਗਾ, ਉਸ ਮੁਤਾਬਕ ਵੀ ਤਫਤੀਸ਼ ਕੀਤੀ ਜਾਏਗੀ। ਹਾਂਜੀ ਹਾਂਜੀ ਇਹਨਾਂ ਨੇ ਇਹੀ ਦੱਸਿਆ ਵੀ ਮੈਂ ਮੈਨੂੰ ਬੁਲਾਇਆ ਸੀ ਉਹਨਾਂ ਨੇ ਦਫ਼ਤਰ ਵਿੱਚ ਤੇ ਉੱਥੇ ਮੇਰੀ ਕੁੱਟਮਾਰ ਕੀਤੀ। ਅਸੀਂ ਇਹਦਾ ਕਰ ਰਹੇ ਹਾਂ, ਡਾਕਟਰ ਸਾਹਿਬ ਜਿਹੜੀ ਐਮਐਲਆਰ ਕੱਟ ਕੇ ਸਾਨੂੰ ਦਿੰਦੇ ਨੇ, ਉਸ ਮੁਤਾਬਕ ਅਸੀਂ ਬਿਆਨ ਲਿਖ ਕੇ ਤੇ ਕਾਰਵਾਈ ਕਰਾਂਗੇ।
ਡੇਢ ਵਜੇ ਦੇ ਕਰੀਬ ਚੇਅਰਮੈਨ ਸਾਹਿਬ ਆਏ ਆ ਜੀ।
ਉਹਨਾਂ ਨੇ ਆ ਕੇ ਮੈਨੂੰ ਕਮਰੇ 'ਚ ਬੰਦ ਕਰ ਲਿਆ। ਉਹਨਾਂ ਦੇ ਨਾਲ ਦੋ ਦੋਸਤ ਹੋਰ ਸੀਗੇ। ਉਹਨਾਂ ਨੇ ਗਰਦਨ ਤੋਂ ਫੜ ਕੇ ਮੈਨੂੰ ਡੰਡੇ ਨਾਲ ਕੁੱਟਿਆ ਜੀ, ਬੁਰੀ ਤਰ੍ਹਾਂ। ਡੰਡਾ ਸੀ ਉਹਨਾਂ ਕੋਲੇ, ਉਹ ਲੱਤਾਂ ਮਾਰੀਆਂ, ਮੁੱਕੇ ਮਾਰੇ, ਬਹੁਤ ਜ਼ਿਆਦਾ ਕੁੱਟਿਆ ਜੀ ਮੈਨੂੰ। ਵਜ੍ਹਾ ਜੀ ਅਸੀਂ ਬੋਲੀ ਕਰਾਣੇ ਪਏ ਜੀ ਮ- ਯਾਰਡਾਂ ਦੀ ਜਾਂ ਮੰਡੀ ਦੀ, ਕਿਉਂ ਕਰਾਉਂਦੇ ਪਏ ਹੋ? ਇਸ ਸੰਬੰਧੀ ਮੈਨੂੰ ਨੋਟਿਸ ਵੀ ਕੱਢਿਆ ਜੀ ਲਿਖਤੀ। ਚੇਅਰਮੈਨ ਸਾਹਿਬ ਦੀ ਕੋਈ ਹੋ ਨਹੀਂ ਸਕਦੀ ਕਿ ਇੰਟਿਊਸ਼ਨ ਵੀ ਬੋਲੀ ਨਾ ਕਰੋ, ਪਰ ਲੇਕਿਨ ਫਿਰ ਵੀ ਮੈਨੂੰ ਨੋਟਿਸ ਕੱਢਿਆ ਗਿਆ ਤੇ ਦੋ ਦਿਨਾਂ 'ਚ ਮੈਨੂੰ ਅਹ, ਕਿਹਾ ਕਿ ਸਪਸ਼ਟੀਕਰਨ ਦਿਓ, ਕਿਉਂ ਤੁਸੀਂ ਬੋਲੀ ਕਰਾਈ। ਉਹਦੇ 'ਚ ਬਕਾਇਦਾ ਲਿਖਿਆ ਗਿਆ ਜੀ ਵੀ ਆਹ ਬੋਲੀ ਤੁਹਾਨੂੰ ਮਨਾ ਕੀਤੀ ਗਈ ਸੀ ਕਰਾਉਣ ਵਾਸਤੇ, ਤੁਸੀਂ ਕਿਉਂ ਕਰਾਈ ਹੈ ਬੋਲੀ? ਇੰਸਪੈਕਟਰ ਇੰਸਪੈਕਟਰ ਹੀ ਅਹ, ਗਗਨ ਦੁਮੜਾਈ ਨੇ ਬੋਲੀ ਕਰਾਈ ਸੀ। ਉਹਨਾਂ ਨਾਲ ਮੇਰੀ ਗੱਲ ਹੋਈ, ਉਹ ਕਹਿੰਦੇ ਕਿ ਡੀਐਫਐਸਸੀ ਸਾਹਿਬ ਦੀ ਪ੍ਰਵਾਨਗੀ ਜੇ ਜਾਂ ਤਾਂ ਉਹ ਮਨਾ ਕਰਨ, ਅਦਰਵਾਈਜ਼ ਅਸੀਂ ਬੋਲੀ ਨਹੀਂ ਮਨਾ ਕਰ ਸਕਦੇ ਜੀ ਬੋਲੀ ਲਿਖਣ ਤੋਂ। ਉਹਨਾਂ ਨੇ ਬਕਾਇਦਾ ਸਾਰੀ ਬੋਲੀ ਲਿਖੀ ਹੈ ਜੀ। ਉਹ ਕਹਿੰਦੇ ਕਿ ਬੋਲੀ ਆਪਾਂ ਬੰਦ ਨਹੀਂ ਕਰ ਸਕਦੇ। ਮੈਂ ਚਲੋ ਚੇਅਰਮੈਨ ਸਾਹਿਬ ਨੇ ਕਿਹਾ ਜੀ, ਲੇਕਿਨ ਉਹ ਕਹਿੰਦੇ ਨਹੀਂ, ਕਹਿੰਦੇ ਆਪਾਂ ਨਹੀਂ ਕਰ ਸਕਦੇ ਕਿ ਬੋਲੀ, ਵੀ ਜ਼ਿਮੀਂਦਾਰਾਂ ਨੂੰ ਖਰਾਬ ਨਹੀਂ ਕਰਨਾਗਾ। ਚੇਅਰਮੈਨ ਸਾਹਿਬ ਲਗਾਤਾਰ ਪ੍ਰੈਸ਼ਰਾਈਜ਼ ਕਰ ਰਹੇ ਸੀ ਕਿ ਬੋਲੀ ਬੰਦ ਕੀਤੀ ਜਾਵੇ ਯਾਰਡਾਂ ਦੀ। ਕਾਰਨ ਕੁਝ ਵੀ ਹੋ ਸਕਦਾ ਜੀ, ਜੋ ਉਹਨਾਂ ਦਾ ਕੋਈ ਨਿੱਜੀ ਵੀ ਹੋ ਸਕਦਾ ਹੈ ਜਾਂ ਕੋਈ ਇੱਕ ਹੋਰ ਵੀ ਐਨੇ ਆੜਤੀਆਂ ਦੀ ਬੋਲੀ ਬੰਦ ਕਰਨੀ, ਕੋਈ ਕੁਛ ਤਾਂ ਹੋਏਗਾ ਨਹੀਂ। ਮੈਨੂੰ ਇਸ ਸੰਬੰਧੀ ਨਹੀਂ ਪਤਾ, ਲੇਕਿਨ ਮੇਰਾ ਮੇਰੇ ਬਦਲੀ ਕਰ ਦਿਓ ਜੀ, ਮੇਰੀ ਬਦਲੀ ਕਰ ਦਿਓ ਜੀ, ਮੈਂ ਇੱਥੇ ਨਹੀਂ ਰਹਿਣਾ ਚਾਹੁੰਦਾ ਜੀ। ਮੈਨੂੰ ਬਹੁਤ ਕੁੱਟਿਆ ਗਿਆ। ਮੈਂ ਕੀ ਕਸੂਰ ਕਰ ਲਿਆ ਵੀ ਮੈਂ ਜ਼ਿਮੀਂਦਾਰਾਂ ਦੀ ਫਸਲ ਵਿਕਾਈ ਜਾਂਦਾ? ਆਹ ਮੇਰਾ ਕਸੂਰ ਹੈ ਜੀ। ਚੇਅਰਮੈਨ ਸਾਹਿਬ ਆਮ ਆਦਮੀ ਪਾਰਟੀ ਦੇ ਆ ਜੀ। ਮੈਂ ਜੀ ਆਪਦੀ ਬਦਲੀ ਕਰਾਉਣਾ ਚਾਹੁੰਦਾ ਜੀ, ਮੈਂ ਬਹੁਤ ਪਰੇਸ਼ਾਨ ਹੈਗਾ ਜੀ।
ਕਾਰਵਾਈ ਨਹੀਂ ਕਰਾਉਣੀ?
ਕਾਰਵਾਈ ਤਾਂ ਜੀ ਸਰਕਾਰ ਆਪਦੀ ਆ, ਉਹਨਾਂ ਦੀ ਸਰਕਾਰ ਜੇ ਕਰੇਗੀ ਤਾਂ ਕਰੇਗੀ ਕਾਰਵਾਈ। ਆਪਾਂ ਹੁਣ ਕੀ ਕਹਿ ਸਕਦੇ ਜੀ? ਆਪਣੀ ਤੇ ਇਹ ਹੈ ਬੇਨਤੀ ਵੀ ਜੇ ਕਿਤੇ ਕਰਨੀ ਹੈ ਜਾਂ ਸਾਨੂੰ ਬਦਲ ਦਿਓ ਜੀ, ਤੇ ਸਾਡੀ ਸਾਰੀ ਕਮੇਟੀ ਤਿਆਰ ਹੈ ਬਦਲੀ ਕਰਾਉਣ ਨੂੰ ਜੀ। ਅਸੀਂ ਸਾਰੇ ਪਰੇਸ਼ਾਨ ਹਾਂ।
ਗਵਰਨਮੈਂਟ EMPLOYE ਨੇ ਅਹ, ਗੌਰਵ ਮੋਂਗਾ ਤੇ ਇਹਨਾਂ ਦੀ ਕੋਈ ਅਹ, ਸੱਟਾਂ ਵੱਜੀਆਂ ਸੀ, ਕੋਈ ਹੱਥ ਤੇ ਸੱਟ, ਕੋਈ ਤੇ ਪੱਟ ਤੇ ਸੱਟ ਹੈਗੀ ਸੀ ਤੇ ਗਵਰਨਮੈਂਟ EMPLOYE ਨੇ ਮਾਰਕੀਟ ਕਮੇਟੀ 'ਚ ਚਾਰ ਪੰਜ ਸੱਟ ਹੈਗੀਆਂ, ਕੋਈ ਹੱਥ ਤੇ, ਕੋਈ ਪੱਟ ਤੇ ਵੀ ਗਿਆ। ਇਹ ਮਤਲਬ ਕਿ ਆਪਾਂ ਨੇ ਐਕਸਰੇ ਕਰਵਾ ਕੇ ਪਤਾ ਲੱਗੇਗਾ ਆਪਾਂ ਨੂੰ ਸਹੀ ਨਾ, ਆਪਾਂ ਏਦਾਂ ਨਹੀਂ ਕਹਿ ਸਕਦੇ। ਹਾਂਜੀ, ਭਾਜੀ ਭੇਜ ਰਹੇ, ਬਸ ਆਨਲਾਈਨ ਆਪਾਂ ਕਰਵਾ ਰਹੇ ਹਾਂ ਤੇ ਭੇਜ ਦਿੰਦੇ ਹਾਂ। ਅਹ ਇਹਨਾਂ ਨੇ ਦੱਸਿਆ ਕਿ ਸਾਡੇ ਮਤਲਬ ਕਿ ਕੁਝ ਬਾਂਹ ਤੇ ਵੱਜੀ ਹੈ ਤੇ ਕੁਝ ਪੱਟ ਤੇ ਵੱਜੀ ਹੋਈ ਹੈ। ਇਹ ਨਹੀਂ ਦੱਸਿਆ ਕਿ ਇਹਨਾਂ ਨੇ ਇਹ ਦੱਸਿਆ ਕਿ ਸਾਡੇ ਕੋਈ ਅਹ, ਜਾਣਕਾਰੀ ਬੰਦੇ ਗਏ ਆ ਉਹਨਾਂ ਦੇ ਵਿੱਚ ਹੀ, ਮਾਰਕੀਟ ਕਮੇਟੀ ਵਿੱਚ ਉਹਨਾਂ ਨੇ ਮਾਰਿਆ ਸਾਨੂੰ।
ਇਹ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਜਿਹੜਾ ਇੱਕ ਗੌਰਵ ਹੈ ਮਾਰਕੀਟ ਕਮੇਟੀ 'ਚ ਜਿਹੜਾ ਸੁਪਰਵਾਈਜ਼ਰ ਲੱਗਾ ਹੈ, ਤੇ ਇਹਨਾਂ ਦਾ ਕੋਈ ਅਹ, ਕੁਲਦੀਪ ਚੇਅਰਮੈਨ ਮਾਰਕੀਟ ਕਮੇਟੀ ਦਾ ਅਹ, ਤੇ ਉਹਨਾਂ ਨਾਲ ਕੋਈ ਲੜਾਈ ਝਗੜਾ ਹੋਇਆ, ਜਿਹਦੇ ਸਬੰਧ ਵਿੱਚ ਇਹ ਦਾਖਲ ਹੋਇਆ ਤੇ ਅਸੀਂ ਇਹਦਾ ਐਮਐਲਆਰ ਕੱਟੀ, ਉਹਦੇ ਮੁਤਾਬਕ ਜੋ ਵੀ ਇਹ ਬਿਆਨ ਲਿਖਾਏਗਾ ਉਸ ਮੁਤਾਬਕ ਕਾਰਵਾਈ ਕੀਤੀ ਜਾਏਗੀ। ਉਹ ਅੱਗੇ ਜੋ ਤਫਤੀਸ਼ ਚ ਆਏ, ਜੋ ਬਿਆਨ ਲਿਖਾਏਗਾ ਉਸ ਮੁਤਾਬਕ ਵੀ ਤਫਤੀਸ਼ ਕੀਤੀ ਜਾਏਗੀ। ਹਾਂਜੀ ਹਾਂਜੀ ਇਹਨਾਂ ਨੇ ਇਹੀ ਦੱਸਿਆ ਵੀ ਮੈਂ ਮੈਨੂੰ ਬੁਲਾਇਆ ਸੀ ਉਹਨਾਂ ਨੇ ਦਫ਼ਤਰ ਵਿੱਚ ਤੇ ਉੱਥੇ ਮੇਰੀ ਕੁੱਟਮਾਰ ਕੀਤੀ। ਅਸੀਂ ਇਹਦਾ ਕਰ ਰਹੇ ਹਾਂ, ਡਾਕਟਰ ਸਾਹਿਬ ਜਿਹੜੀ ਐਮਐਲਆਰ ਕੱਟ ਕੇ ਸਾਨੂੰ ਦਿੰਦੇ ਨੇ, ਉਸ ਮੁਤਾਬਕ ਅਸੀਂ ਬਿਆਨ ਲਿਖ ਕੇ ਤੇ ਕਾਰਵਾਈ ਕਰਾਂਗੇ।
ਡੇਢ ਵਜੇ ਦੇ ਕਰੀਬ ਚੇਅਰਮੈਨ ਸਾਹਿਬ ਆਏ ਆ ਜੀ।
ਉਹਨਾਂ ਨੇ ਆ ਕੇ ਮੈਨੂੰ ਕਮਰੇ 'ਚ ਬੰਦ ਕਰ ਲਿਆ। ਉਹਨਾਂ ਦੇ ਨਾਲ ਦੋ ਦੋਸਤ ਹੋਰ ਸੀਗੇ। ਉਹਨਾਂ ਨੇ ਗਰਦਨ ਤੋਂ ਫੜ ਕੇ ਮੈਨੂੰ ਡੰਡੇ ਨਾਲ ਕੁੱਟਿਆ ਜੀ, ਬੁਰੀ ਤਰ੍ਹਾਂ। ਡੰਡਾ ਸੀ ਉਹਨਾਂ ਕੋਲੇ, ਉਹ ਲੱਤਾਂ ਮਾਰੀਆਂ, ਮੁੱਕੇ ਮਾਰੇ, ਬਹੁਤ ਜ਼ਿਆਦਾ ਕੁੱਟਿਆ ਜੀ ਮੈਨੂੰ। ਵਜ੍ਹਾ ਹੀ ਅਸੀਂ ਬੋਲੀ ਕਰਾਣੇ ਪਏ ਜੀ ਮ- ਯਾਰਡਾਂ ਦੀ ਜਾਂ ਮੰਡੀ ਦੀ, ਕਿਉਂ ਕਰਾਉਂਦੇ ਪਏ ਹੋ? ਇਸ ਸੰਬੰਧੀ ਮੈਨੂੰ ਨੋਟਿਸ ਵੀ ਕੱਢਿਆ ਜੀ ਲਿਖਤੀ। ਚੇਅਰਮੈਨ ਸਾਹਿਬ ਦੀ ਕੋਈ ਹੋ ਨਹੀਂ ਸਕਦੀ ਗੀ ਇੰਟਿਊਸ਼ਨ ਵੀ ਬੋਲੀ ਨਾ ਕਰੋ, ਪਰ ਲੇਕਿਨ ਫਿਰ ਵੀ ਮੈਨੂੰ ਨੋਟਿਸ ਕੱਢਿਆ ਗਿਆ ਤੇ ਦੋ ਦਿਨਾਂ 'ਚ ਮੈਨੂੰ ਅਹ, ਕਿਹਾ ਕਿ ਸਪਸ਼ਟੀਕਰਨ ਦਿਓ, ਕਿਉਂ ਤੁਸੀਂ ਬੋਲੀ ਕਰਾਈ। ਉਹਦੇ 'ਚ ਬਕਾਇਦਾ ਲਿਖਿਆ ਗਿਆ ਜੀ ਵੀ ਆਹ ਬੋਲੀ ਤੁਹਾਨੂੰ ਮਨਾ ਕੀਤੀ ਗਈ ਸੀ ਕਰਾਉਣ ਵਾਸਤੇ, ਤੁਸੀਂ ਕਿਉਂ ਕਰਾਈ ਹੈ ਬੋਲੀ? ਇੰਸਪੈਕਟਰ ਇੰਸਪੈਕਟਰ ਹੀ ਅਹ, ਗਗਨ ਦੁਮੜਾਈ ਨੇ ਬੋਲੀ ਕਰਾਈ ਸੀ। ਉਹਨਾਂ ਨਾਲ ਮੇਰੀ ਗੱਲ ਹੋਈ, ਉਹ ਕਹਿੰਦੇ ਕਿ ਡੀਐਫਐਸਸੀ ਸਾਹਿਬ ਦੀ ਪ੍ਰਵਾਨਗੀ ਜੇ ਜਾਂ ਤਾਂ ਉਹ ਮਨਾ ਕਰਨ, ਅਦਰਵਾਈਜ਼ ਅਸੀਂ ਬੋਲੀ ਨਹੀਂ ਮਨਾ ਕਰ ਸਕਦੇ ਗੀ ਬੋਲੀ ਲਿਖਣ ਤੋਂ। ਉਹਨਾਂ ਨੇ ਬਕਾਇਦਾ ਸਾਰੀ ਬੋਲੀ ਲਿਖੀ ਹੈ ਜੀ। ਉਹ ਕਹਿੰਦੇ ਕਿ ਬੋਲੀ ਆਪਾਂ ਬੰਦ ਨਹੀਂ ਕਰ ਸਕਦੇ। ਮੈਂ ਚਲੋ ਚੇਅਰਮੈਨ ਸਾਹਿਬ ਨੇ ਕਿਹਾ ਜੀ, ਲੇਕਿਨ ਉਹ ਕਹਿੰਦੇ ਨਹੀਂ, ਕਹਿੰਦੇ ਆਪਾਂ ਨਹੀਂ ਕਰ ਸਕਦੇ ਕਿ ਬੋਲੀ, ਵੀ ਜ਼ਿਮੀਂਦਾਰਾਂ ਨੂੰ ਖਰਾਬ ਨਹੀਂ ਕਰਨਾਗਾ। ਚੇਅਰਮੈਨ ਸਾਹਿਬ ਲਗਾਤਾਰ ਪ੍ਰੈਸ਼ਰਾਈਜ਼ ਕਰ ਰਹੇ ਸੀ ਕਿ ਬੋਲੀ ਬੰਦ ਕੀਤੀ ਜਾਵੇ ਯਾਰਡਾਂ ਦੀ। ਕਾਰਨ ਕੁਝ ਵੀ ਹੋ ਸਕਦਾ ਜੀ, ਜੋ ਉਹਨਾਂ ਦਾ ਕੋਈ ਨਿੱਜੀ ਵੀ ਹੋ ਸਕਦਾ ਹੈ ਜਾਂ ਕੋਈ ਹੋਰ ਵੀ ਐਨੇ ਆੜਤੀਆਂ ਦੀ ਬੋਲੀ ਬੰਦ ਕਰਨੀ, ਕੋਈ ਕੁਛ ਤਾਂ ਹੋਏਗਾ ਨਹੀਂ। ਮੈਨੂੰ ਇਸ ਸੰਬੰਧੀ ਨਹੀਂ ਪਤਾ, ਲੇਕਿਨ ਮੇਰਾ ਮੇਰੇ ਬਦਲੀ ਕਰ ਦਿਓ ਜੀ, ਮੇਰੀ ਬਦਲੀ ਕਰ ਦਿਓ ਜੀ, ਮੈਂ ਇੱਥੇ ਨਹੀਂ ਰਹਿਣਾ ਚਾਹੁੰਦਾ ਜੀ। ਮੈਨੂੰ ਬਹੁਤ ਕੁੱਟਿਆ ਹੈਗਾ। ਮੈਂ ਕੀ ਕਸੂਰ ਕਰ ਲਿਆ ਵੀ ਮੈਂ ਜ਼ਿਮੀਂਦਾਰਾਂ ਦੀ ਫਸਲ ਵਿਕਾਈ ਜਾਂਦਾ? ਆਹ ਮੇਰਾ ਕਸੂਰ ਹੈ ਜੀ। ਚੇਅਰਮੈਨ ਸਾਹਿਬ ਆਮ ਆਦਮੀ ਪਾਰਟੀ ਦੇ ਹੈ ਜੀ। ਮੈਂ ਜੀ ਆਪਦੀ ਬਦਲੀ ਕਰਾਉਣਾ ਚਾਹੁੰਦਾ ਜੀ, ਮੈਂ ਬਹੁਤ ਪਰੇਸ਼ਾਨ ਹੈਗਾ ਜੀ।
ਕਾਰਵਾਈ ਨਹੀਂ ਕਰਾਉਣੀ?
ਕਾਰਵਾਈ ਤਾਂ ਜੀ ਸਰਕਾਰ ਆਪਦੀ ਹੈ, ਉਹਨਾਂ ਦੀ ਸਰਕਾਰ ਜੇ ਕਰੇਗੀ ਤਾਂ ਕਰੇਗੀ ਕਾਰਵਾਈ। ਆਪਾਂ ਹੁਣ ਕੀ ਕਹਿ ਸਕਦੇ ਜੀ? ਆਪਣੀ ਤੇ ਇਹ ਹੈ ਬੇਨਤੀ ਵੀ ਜੇ ਕਿਤੇ ਕਰਨੀ ਹੈ ਜਾਂ ਸਾਨੂੰ ਬਦਲ ਦਿਓ ਜੀ, ਤੇ ਸਾਡੀ ਸਾਰੀ ਕਮੇਟੀ ਤਿਆਰ ਹੈ ਬਦਲੀ ਕਰਾਉਣ ਨੂੰ ਜੀ। ਅਸੀਂ ਸਾਰੇ ਪਰੇਸ਼ਾਨ ਹਾਂ।
ਗਵਰਨਮੈਂਟ EMPLOYE ਨੇ ਅਹ, ਗੌਰਵ ਮੋਂਗਾ, ਤੇ ਇਹਨਾਂ ਦੀ ਕੋਈ ਅਹ, ਸੱਟਾਂ ਵੱਜੀਆਂ ਸੀ, ਕੋਈ ਹੱਥ ਤੇ ਸੱਟ, ਕੋਈ ਤੇ ਪੱਟ ਤੇ ਸੱਟ ਹੈਗੀ ਸੀ, ਤੇ ਗਵਰਨਮੈਂਟ EMPLOYE ਨੇ ਮਾਰਕੀਟ ਕਮੇਟੀ 'ਚ ਚਾਰ ਪੰਜ ਸੱਟ ਹੈਗੀਆਂ, ਕੋਈ ਹੱਥ ਤੇ, ਕੋਈ ਪੱਟ ਤੇ ਵੀ ਹੈ। ਇਹ ਮਤਲਬ ਕਿ ਆਪਾਂ ਨੇ ਐਕਸਰੇ ਕਰਵਾ ਕੇ ਪਤਾ ਲੱਗੇਗਾ ਆਪਾਂ ਨੂੰ ਸਹੀ ਨਾ, ਆਪਾਂ ਏਦਾਂ ਨਹੀਂ ਕਹਿ ਸਕਦੇ। ਹਾਂਜੀ, ਭਾਜੀ ਭੇਜ ਰਹੇ, ਬਸ ਆਨਲਾਈਨ ਆਪਾਂ ਕਰਵਾ ਰਹੇ ਹਾਂ ਤੇ ਭੇਜ ਦਿੰਦੇ ਹਾਂ। ਅਹ ਇਹਨਾਂ ਨੇ ਦੱਸਿਆ ਕਿ ਸਾਡੇ ਮਤਲਬ ਕਿ ਕੁਝ ਬਾਂਹ ਤੇ ਵੱਜੀ ਹੈ ਤੇ ਕੁਝ ਪੱਟ ਤੇ ਵੱਜੀਆਂ ਹੋਈਆਂ। ਇਹ ਨਹੀਂ ਦੱਸਿਆ ਕਿ ਇਹਨਾਂ ਨੇ ਇਹ ਦੱਸਿਆ ਕਿ ਸਾਡੇ ਕੋਈ ਅਹ, ਜਾਣਕਾਰੀ ਬੰਦੇ ਗਏ ਆ ਉਹਨਾਂ ਦੇ ਵਿੱਚ ਹੀ, ਮਾਰਕੀਟ ਕਮੇਟੀ ਵਿੱਚ ਉਹਨਾਂ ਨੇ ਮਾਰਿਆ ਸਾਨੂੰ।
ਇਹ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਜਿਹੜਾ ਇੱਕ ਗੌਰਵ ਹੈ ਮਾਰਕੀਟ ਕਮੇਟੀ 'ਚ ਜਿਹੜਾ ਸੁਪਰਵਾਈਜ਼ਰ ਲੱਗਿਆ ਤੇ ਇਹਨਾਂ ਦਾ ਕੋਈ ਅਹ, ਕੁਲਦੀਪ ਚੇਅਰਮੈਨ ਮਾਰਕੀਟ ਕਮੇਟੀ ਦਾ ਅਹ, ਤੇ ਉਹਨਾਂ ਨਾਲ ਕੋਈ ਲੜਾਈ ਝਗੜਾ ਹੋਇਆ, ਜਿਹਦੇ ਸਬੰਧ ਵਿੱਚ ਇਹ ਦਾਖਲ ਹੋਇਆ ਤੇ ਅਸੀਂ ਇਹਦਾ ਐਮਐਲਆਰ ਕੱਟੀ, ਉਹਦੇ ਮੁਤਾਬਕ ਜੋ ਵੀ ਇਹ ਬਿਆਨ ਲਿਖਾਏਗਾ ਉਸ ਮੁਤਾਬਕ ਕਾਰਵਾਈ ਕੀਤੀ ਜਾਏਗੀ। ਉਹ ਅੱਗੇ ਜੋ ਤਫਤੀਸ਼ ਚ ਆਏ, ਜੋ ਬਿਆਨ ਲਿਖਾਏਗਾ, ਉਸ ਮੁਤਾਬਕ ਇਹਦੀ ਤਫਤੀਸ਼ ਕੀਤੀ ਜਾਏਗੀ। ਹਾਂਜੀ ਹਾਂਜੀ ਇਹਨਾਂ ਨੇ ਇਹੀ ਦੱਸਿਆ ਵੀ ਮੈਂ ਮੈਨੂੰ ਬੁਲਾਇਆ ਸੀ ਉਹਨਾਂ ਨੇ ਦਫ਼ਤਰ ਵਿੱਚ ਤੇ ਉੱਥੇ ਮੇਰੀ ਕੁੱਟਮਾਰ ਕੀਤੀ। ਅਸੀਂ ਇਹਦਾ ਕਰ ਰਹੇ ਹਾਂ, ਡਾਕਟਰ ਸਾਹਿਬ ਜਿਹੜੀ ਐਮਐਲਆਰ ਕੱਟ ਕੇ ਸਾਨੂੰ ਦਿੰਦੇ ਨੇ, ਉਸ ਮੁਤਾਬਕ ਅਸੀਂ ਬਿਆਨ ਲਿਖ ਕੇ ਤੇ ਕਾਰਵਾਈ ਕਰਾਂਗੇ।
ਡੇਢ ਵਜੇ ਦੇ ਕਰੀਬ ਚੇਅਰਮੈਨ ਸਾਹਿਬ ਆਏ ਆ ਜੀ। ਉਹਨਾਂ ਨੇ ਆ ਕੇ ਮੈਨੂੰ ਕਮਰੇ 'ਚ ਬੰਦ ਕਰ ਲਿਆ, ਉਹਨਾਂ ਦੇ ਨਾਲ ਦੋ ਦੋਸਤ ਹੋਰ ਸੀਗੇ। ਉਹਨਾਂ ਨੇ ਗਰਦਨ ਤੋਂ ਫੜ ਕੇ ਮੈਨੂੰ ਡੰਡੇ ਨਾਲ ਕੁੱਟਿਆ ਜੀ, ਬੁਰੀ ਤਰ੍ਹਾਂ। ਡੰਡਾ ਸੀ ਉਹਨਾਂ ਕੋਲੇ, ਉਹ ਲੱਤਾਂ ਮਾਰੀਆਂ, ਮੁੱਕੇ ਮਾਰੇ, ਬਹੁਤ ਜ਼ਿਆਦਾ ਕੁੱਟਿਆ ਜੀ ਮੈਨੂੰ। ਵਜ੍ਹਾ ਹੀ ਅਸੀਂ ਬੋਲੀ ਕਰਾਣੇ ਪਏ ਜੀ ਮ- ਯਾਰਡਾਂ ਦੀ ਜਾਂ ਮੰਡੀ ਦੀ, ਕਿਉਂ ਕਰਾਉਂਦੇ ਪਏ ਹੋ? ਇਸ ਸੰਬੰਧੀ ਮੈਨੂੰ ਨੋਟਿਸ ਵੀ ਕੱਢਿਆ ਜੀ ਲਿਖਤੀ। ਚੇਅਰਮੈਨ ਸਾਹਿਬ ਦੀ ਕੋਈ ਹੋ ਨਹੀਂ ਸਕਦੀ ਕਿ ਇੰਟਿਊਸ਼ਨ ਵੀ ਬੋਲੀ ਨਾ ਕਰੋ, ਪਰ ਲੇਕਿਨ ਫਿਰ ਵੀ ਮੈਨੂੰ ਨੋਟਿਸ ਕੱਢਿਆ ਗਿਆ ਤੇ ਦੋ ਦਿਨਾਂ 'ਚ ਮੈਨੂੰ ਅਹ, ਕਿਹਾ ਕਿ ਸਪਸ਼ਟੀਕਰਨ ਦਿਓ, ਕਿਉਂ ਤੁਸੀਂ ਬੋਲੀ ਕਰਾਈ। ਉਹਦੇ 'ਚ ਬਕਾਇਦਾ ਲਿਖਿਆ ਗਿਆ ਜੀ ਵੀ ਆਹ ਬੋਲੀ ਤੁਹਾਨੂੰ ਮਨਾ ਕੀਤੀ ਗਈ ਸੀ ਕਰਾਉਣ ਵਾਸਤੇ, ਤੁਸੀਂ ਕਿਉਂ ਕਰਾਈ ਹੈ ਬੋਲੀ? ਇੰਸਪੈਕਟਰ ਇੰਸਪੈਕਟਰ ਹੀ ਅਹ, ਗਗਨ ਦੁਮੜਾਈ ਨੇ ਬੋਲੀ ਕਰਾਈ ਸੀ। ਉਹਨਾਂ ਨਾਲ ਮੇਰੀ ਗੱਲ ਹੋਈ, ਉਹ ਕਹਿੰਦੇ ਕਿ ਡੀਐਫਐਸਸੀ ਸਾਹਿਬ ਦੀ ਪ੍ਰਵਾਨਗੀ ਜੇ ਜਾਂ ਤਾਂ ਉਹ ਮਨਾ ਕਰਨ, ਅਦਰਵਾਈਜ਼ ਅਸੀਂ ਬੋਲੀ ਨਹੀਂ ਮਨਾ ਕਰ ਸਕਦੇ ਜੀ ਬੋਲੀ ਲਿਖਣ ਤੋਂ। ਉਹਨਾਂ ਨੇ ਬਕਾਇਦਾ ਸਾਰੀ ਬੋਲੀ ਲਿਖੀ ਹੈ ਜੀ। ਉਹ ਕਹਿੰਦੇ ਕਿ ਬੋਲੀ ਆਪਾਂ ਬੰਦ ਨਹੀਂ ਕਰ ਸਕਦੇ। ਮੈਂ ਚਲੋ ਚੇਅਰਮੈਨ ਸਾਹਿਬ ਨੇ ਕਿਹਾ ਜੀ, ਲੇਕਿਨ ਉਹ ਕਹਿੰਦੇ ਨਹੀਂ, ਕਹਿੰਦੇ ਆਪਾਂ ਨਹੀਂ ਕਰ ਸਕਦੇ ਕਿ ਬੋਲੀ, ਵੀ ਜ਼ਿਮੀਂਦਾਰਾਂ ਨੂੰ ਖਰਾਬ ਨਹੀਂ ਕਰਨਾਗਾ। ਚੇਅਰਮੈਨ ਸਾਹਿਬ ਲਗਾਤਾਰ ਪ੍ਰੈਸ਼ਰਾਈਜ਼ ਕਰ ਰਹੇ ਸੀ ਕਿ ਬੋਲੀ ਬੰਦ ਕੀਤੀ ਜਾਵੇ ਯਾਰਡਾਂ ਦੀ। ਕਾਰਨ ਕੁਝ ਵੀ ਹੋ ਸਕਦਾ ਜੀ, ਜੋ ਉਹਨਾਂ ਦਾ ਕੋਈ ਨਿੱਜੀ ਵੀ ਹੋ ਸਕਦਾ ਹੈ ਜਾਂ ਕੋਈ ਇੱਕ ਹੋਰ ਵੀ ਐਨੇ ਆੜਤੀਆਂ ਦੀ ਬੋਲੀ ਬੰਦ ਕਰਨੀ, ਕੋਈ ਕੁਛ ਤਾਂ ਹੋਏਗਾ ਨਹੀਂ।